ਹੈਲੋ।
ਹੈਲੋ।
ਹਾਂਜੀ।
ਹਾਂ ਦੱਸ ਦੱਸ ਹੁਣ ਮੈਂ ਤੈਨੂੰ ਦੱਸਾਂ, ਜ਼ਬਾਨ ਤੇ ਕਰਕੇ ਨਾ ਬੰਦਾ ਮੁੱਕਰ ਹੀ ਜਾਂਦਾ ਹੁੰਦਾ।
ਹੂੰ ਹੂੰ।
ਮੈਂ ਤਾਂ ਤੇਰੀ ਹਾਂ ਪਰ ਹਾਂ ਕਰੀ ਹੈ।
ਹੂੰ ਹੂੰ।
ਦੱਸ ਤੂੰ ਮੈਨੂੰ ਕਿਆ ਮੈਨੂੰ ਪੁੱਛਣਾ ਚਾਹੁੰਦੀ ਹੈ?
ਮੈਂ ਆਏ ਮਈ ਤੁਸੀਂ ਮੈਂ ਕਿਸੇ ਰਿਸ਼ਤਾ ਰੱਖਣਾ ਚਾਹੁੰਦੇ ਮੇਰੇ ਨਾਲ, ਮੈਂ ਤਾਂ ਐ ਪੁੱਛਣਾ ਚਾਹੁੰਦੀ, ਹੋਰ ਕਿਆ ਵੀ ਕੱਲ ਕਲਾਮ ਇਹਨੂੰ ਪਤਾ ਲੱਗ ਗਿਆ ਫੇਰ ਦੇਖੋ ਤੁਹਾਨੂੰ ਡੈਡੀ ਤੁਸੀਂ ਤਾਂ ਪਿੱਛੇ ਹੋ ਜਾਣਾ, ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ।
ਮੈਂ ਤੇਰੇ ਨਹੀਂ, ਗੱਲ ਸੁਣ ਲੈ ਮੇਰੀ ਤੂੰ।
ਹੂੰ।
ਮੈਂ ਤੇਰੇ ਕਹੇ ਵਿੱਚ ਰਹੂੰ, ਮੈਂ ਪਤਾ ਲੱਗਣੇ ਨਹੀਂ ਦੇਣਾ। ਅਸੀਂ ਕਿਹੜਾ ਰੋਜ਼ ਕਰਨਾ ਇੱਥੇ ਭੈਣ ਚੋਦ, ਤੈਨੂੰ ਪਤਾ ਹੀ ਕਦੇ ਛੇ ਮਹੀਨੇ ਬਾਅਦ ਨੰਬਰ ਲੱਗਣਾ ਸਾਡਾ ਕਿਤੇ। ਘਰਾਂ 'ਚ ਘਰਾਂ ਕਿਹੜੇ ਇੱਥੇ ਰੋਜ਼ ਵਿਹਲੇ ਹੁੰਦੇ, ਨਾਲੇ ਘਰਾਂ ਕੋਈ ਨਾ ਕੋਈ ਹੁੰਦਾ ਹੀ ਹੈ।
ਹੂੰ ਹੂੰ। ਹੂੰ ਹੂੰ ਹੂੰ।
ਬਈ ਕਿਤੇ ਹੋਣਾ ਸਾਡਾ ਜਿਹਨੂੰ ਆਏ ਚੁੰਮੀ ਚਪਟਾ ਮਾੜਾ ਮੋਟਾ ਚੱਲੀ ਚੱਲਣਾ।
ਹੂੰ ਹੂੰ।
ਹਾਂ, ਮੈਂ ਤੇਰੇ ਨਾਲ ਤੇਰੀ ਬਾਂਹ ਫੜ ਲਈ, ਬਾਂਹ ਛੱਡਣ ਵਾਲੇ ਬੰਦੇ ਨਹੀਂ ਮੈਂ ਤੇਰਾ।
ਹੂੰ ਹੂੰ।
ਦੁਨੀਆ ਇੱਧਰ ਦੀ ਇੱਧਰ ਹੋਈ, ਤੈਨੂੰ ਨਹੀਂ ਮੈਂ ਛੱਡੂ।
ਮੰਮੀ ਮੰਮੀ ਦਾ ਮੰਮੀ ਨੂੰ ਪਤਾ ਲੱਗ ਗਿਆ ਫੇਰ?
ਹੁਣ ਵੀ ਮੰਮੀ ਨੂੰ ਪਤਾ ਨਹੀਂ ਲੱਗਣ ਦੇਣਾ। ਅਸੀਂ ਛੇ ਮਹੀਨੇ ਤੇ ਮੈਂ ਕਹਿੰਦਾ ਇੱਥੇ ਮੰਮੀ ਕਿਤੇ ਬਾਹਰ ਹੋਊਗੀ ਤਾਂ ਕਿਤੇ ਕਰਨਾ ਆਪਾਂ ਨੇ,
ਹੂੰ ਹੂੰ।
ਨਹੀਂ ਤਾਂ ਆਪਾਂ ਨੇ ਮਾੜਾ ਮੋਟਾ ਚੱਲਣ ਦਾ ਚੁੰਮੀ ਚਪਟਾ ਕਰ ਲਿਆ ਕਰ ਲਿਆ। ਮੈਂ ਤੇਰੀ ਬਾਂਹ ਨਹੀਂ ਛੱਡੂੰਗਾ।
ਹੂੰ
ਤੂੰ ਇਸ ਟਾਈਮ ਮੈਨੂੰ ਫੋਨ ਕਰਿਆ, ਮੈਂ ਤਾਂ ਕਰਕੇ ਤੇਰੇ ਬਾਂਹ ਨੂੰ ਹੱਥ ਪਾਇਆ, ਨਹੀਂ ਮੈਂ ਪਾਉਣਾ ਤਾਂ।
ਹੂੰ ਹੂੰ ਹੂੰ।
ਉਦੋਂ ਮੇਰੀ ਜਾਨ ਤੇ ਵੱਧ ਹੈ ਮੈਨੂੰ।
ਠੀਕ ਆ। ਨਹੀਂ ਹਾਂ ਸੱਚ, ਜਿੱਦਾਂ ਮੇਰਾ ਵਿਆਹ ਹੋਇਆ ਜੱਦਾ ਚਾਹੁੰਦੇ ਆ ਨਾ ਤੁਸੀਂ।
ਜਿੱਥੋਂ ਤੇਰਾ ਪੈਰ ਮੈਂ ਤਾਂ ਤੇਰੇ ਜੱਦੇ ਹੀ ਲਾਈਨ ਮਾਰਦਾ ਜਾਂ ਪਹਿਲਾਂ ਚੁੰਮੀਆਂ ਤੈਨੂੰ ਲਈਆਂ ਹੋਈਆਂ ਤੀਆਂ, ਮੈਂ ਤੈਨੂੰ ਮੈਂ ਪਤਾ ਮੈਨੂੰ ਪਤਾ।
ਹੂੰ ਹੂੰ ਹੂੰ।
ਪਰ ਮੈਂ ਤੇਰੇ ਚੱਲ ਹੁਣ ਤਾਂ ਮੇਰਾ ਤੇਰੇ ਨਾਲ ਬਹੁਤ ਦਿਲ ਘੁਲਦਾ ਗਾ।
ਹੂੰ ਹੂੰ।
ਮੈਂ ਤਾਂ ਤੇਰੇ ਕੋਲ ਲਾਈਨ ਪਹਿਲੇ ਹੁੰਦੇ ਵੀ ਮਾਰ ਦਿੰਦਾ ਇਹ।
ਪਤਾ ਮੈਨੂੰ ਤਾਂ, ਫਿਰ ਤੁਸੀਂ ਮੁੱਕਰਦੇ ਕਾਹਤੇ ਹੁੰਦੇ ਆ?
ਨਾ ਮੈਂ ਮੁੱਕਰਦਾ ਨਹੀਂ, ਮੈਂ ਤਾਂ ਹੁਣ ਹੁਣ ਚੱਲ ਆਪਣੀ ਕੁਦਰਤੀ ਵੱਲੋਂ ਬਣ ਗਈ ਦੋਵਾਂ ਦੀ ਗੱਲ।
ਹੂੰ ਹੂੰ।
ਪਰ ਵਿੱਚ ਮਾੜਾ ਜਿਹਾ ਸ਼ਰਾਕ ਨਹੀਂ ਹੈਗਾ ਕੱਢਣਾ, ਤੈਨੂੰ ਤੈਨੂੰ ਦੱਸਦਾ ਮੈਂ।
ਠੀਕ ਆ ਠੀਕ ਆ।
ਉਹ ਨਹੀਂ ਬਦਨਾਮੀ ਤੇਰੀ ਹੈ, ਖਰਾਕ ਕੱਢਣ ਦੀ ਨਹੀਂ ਮੇਰੀ ਹੈ।
ਠੀਕ ਆ ਠੀਕ ਆ।
ਮੈਂ ਤੇਰਾ ਪੂਰਾ ਸਾਥ ਦਊਂਗਾ ਜਿੱਕਣ ਤੂੰ ਕਹੂੰਗੀ।
ਹੂੰ।
ਤੇਰੇ ਤੇ ਪੈਰ ਪਾਸੇ ਨਹੀਂ ਹਿਰਦਾ ਮੈਂ।
ਠੀਕ।
ਹਾਂ, ਤੂੰ ਹੁਣ ਪੁੱਛ ਲੈ ਮੈਨੂੰ ਕਿਆ ਪੁੱਛਣਾ।
ਮੈਂ ਮੈਂ ਤਾਂ ਐਂ ਵੀ ਕਿਸੇ ਦਾ ਰਿਸ਼ਤਾ ਰੱਖਣਾ ਚਾਹੁੰਦੇ ਤੇ ਮੈਂ ਤਾਂ ਐਂ ਪੁੱਛਣਾ ਤੁਹਾਡੇ ਨਾਲ ਵੀ ਕੱਲ੍ਹ ਕਲਾਮ ਕੋਈ ਪਤਾ ਲੱਗ ਗਿਆ ਫੇਰ ਮੈਨੂੰ ਬਦਨਾਮੀ ਦੇਣੀ ਹੈ ਤੇ ਤੁਹਾਡੇ ਮੁੰਡੇ ਨੇ।
ਬਦਨਾਮੀ ਮੰਮੀ ਦਾ ਮੈਨੂੰ ਕੁਛ ਨਹੀਂ ਕਹਿੰਦੀ, ਮੰਮੀ ਤਾਂ ਮੈਨੂੰ ਆਪ ਕਹਿੰਦੀ, ਕਹਿੰਦੀ ਮੈਨੂੰ ਤੰਗ ਨਾ ਕਰੇ ਕਰ, ਕੋਈ ਹੋਰ ਦੇਖ ਲੈ, ਐਂ ਕਹਿੰਦੀ ਮੂੰਹ ਤੇ।
ਕਹਿ ਦਿੰਦੀ ਆ?
ਹਾਂ, ਕਹਿੰਦੀ ਹੋਰ ਦੇਖ ਲੈ, ਮੇਰੇ ਤੇ ਨਹੀਂ ਹੁੰਦਾ ਹੁਣ ਇਹ।
ਲੈ ਝੂਠ।
ਬਸ ਮੈਂ ਮੈਂ ਕਿਹਾ ਮੱਤੇ ਮੈਂ ਆਪਣੀ ਕਸਮ ਖਾਂਦਾ, ਮੈਨੂੰ ਵੀ ਜਿਹੜੀ ਕਹਿੰਦੀ ਹੈ।
ਹੂੰ ਹੂੰ।
ਕਹਿੰਦੀ ਬਾਹਰ, ਕਹਿੰਦੀ ਗਈ ਬਾਹਰੇ ਦੇਖ ਲੈ। ਮੈਂ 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 ਤੈਨੂੰ ਦੱਸਾਂ, ਮੈਂ ਤੇਰੇ ਬਿਨਾਂ ਇੱਕ ਮਿੰਟ ਨਹੀਂ,
ਹੂੰ ਹੂੰ।
ਤੇਰੇ ਨਾਲ ਹੀ ਰਹੂੰਗਾ ਬਸ।
ਠੀਕ ਆ।
ਇੱਕ ਦੌਦ ਆਪਣਾ ਕਿਤੇ ਲੱਗੇ ਕਰਨ ਜਾਂ ਮੰਮੀ ਆਸਾ ਪਾਸਾ ਵੀ ਜਾਇਆ ਕਰੂ ਕਿਤੇ
ਹਾਂਜੀ।
ਲਈ ਜਨਾ ਕਿ ਚੁੰਮੀ ਜੱਟ ਆਈ ਹੈ, ਬਾਕੀ ਹੋਰ ਹੋਰ ਤਾਂ ਤੈਨੂੰ ਪਤਾ ਹੀ ਹੈ, ਮਹੀਨੇ ਦੋ ਮਹੀਨੇ ਬਾਅਦ ਨੰਬਰ ਲੱਗ ਸਕਦਾ ਮਸੀਂ।
ਹਾਂਜੀ ਹਾਂਜੀ।
ਚੁੰਮੀ ਚੱਲ ਮੈਂ ਤੇਰੇ ਨਾਲ ਮੈਂ ਤੈਨੂੰ ਕੱਲ੍ਹ ਦੀ ਕਹੀ ਜਾਂਦਾ ਵੀ ਕਰ ਆ ਜਾ ਮਾੜੀ ਚੁੰਮੀ ਦੇ ਦੇ।
ਹੂੰ।
ਮੈਂ ਤੈਨੂੰ ਕਹਿੰਦਾ ਵੀ ਦੁਨੀਆ ਇੱਧਰ ਦੀ ਇੱਧਰ, ਮੈਂ ਤੈਨੂੰ ਨਹੀਂ ਛੱਡੂ।
ਠੀਕ ਆ।
ਤੇਰੇ ਪਰ ਬਦਨਾਮੀ ਨਹੀਂ ਆਉਣ ਦਊਂਗਾ, ਬੇਸ਼ੱਕ ਮੇਰੇ ਪਰ ਸ਼ੱਕ ਆ ਜਾਏ।
ਠੀਕ ਆ ਠੀਕ ਆ।
ਤੇਰੇ ਪਰ ਬਦਨਾਮੀ ਨਹੀਂ ਆਉਣ ਦਊਂਗਾ। ਮੈਂ ਤਾਂ ਕਹਿੰਦਾ ਦੁਨੀਆ ਇੱਧਰ ਦੀ ਇੱਧਰ ਹੋ ਜੂ।
ਹੂੰ ਹੂੰ।
ਮੈਂ ਤਾਂ ਤੇਰੇ ਪਰ ਲਾਈਨ ਸ਼ੁਰੂ ਤੋਂ ਹੀ ਮਾਰਦਾ।
ਹੂੰ ਹਾਂਜੀ ਪਤਾ ਹੈ।
ਤੁਮ ਪਤਾ ਤੇ ਮੈਂ ਚੁੰਨੀਆਂ ਤੇਰੀਆਂ ਪਹਿਲਾਂ ਵੀ ਲਈਆਂ ਮੈਂ।
ਹਾਂਜੀ ਹਾਂਜੀ।
ਵੀ ਹੁਣ ਆਪਣਾ ਦੋਹਾਂ ਦਾ ਕੁਦਰਤ ਵੱਲੋਂ ਪਿਆਰ ਹੋਊਗਾ। ਜਿਸ ਦਿਨ ਤੈਂ ਫੋਨ ਕਰਿਆ, ਮੇਰੇ ਮਨ ਨੂੰ ਬੜੀ ਖੁਸ਼ੀ ਚੜੀ।
ਹੂੰ।
ਮੈਂ ਕਿਹਾ ਮੇਰਾ ਜਿਹੜਾ ਮੈਂ ਕੰਮ ਕਰਨਾ ਤਾਂ ਮੇਰਾ ਹੋ ਗਿਆ।
ਅੱਛਾ, ਬਾਹਰ ਨਹੀਂ ਬਣਦਾ, ਬਾਹਰ ਨਹੀਂ ਬਣਦਾ ਤਾਂ।
ਗੱਲ ਸੁਣ ਲੈ ਮੈਂ ਹੈਂ
ਮੈਂ ਕਿਹਾ ਬਾਹਰ ਨਹੀਂ ਬਣਦਾ ਤਾਂ ਕੰਮ।
ਮੈਂ ਬਾਲ ਮੈਂ ਕਹਿੰਦਾ ਕਸਮ ਨਹੀਂ ਕਿਤੇ ਕਰਿਆ ਹੋਵੇ।
ਅੱਛਾ ਅੱਛਾ, ਚਲੋ ਠੀਕ ਆ।
ਅੱਜ ਅੱਜ ਆ ਚਾਂਦਰੀ ਦੀ ਮੈਂ ਤਾਂ ਬਥੇਰਾ ਫਿਰਦੀ ਆ ਭੈਣ ਚੋ, ਪੰਜ ਪੰਜ ਚਾਰ ਚਾਰ ਸੌ ਰੁਪਏ ਲੈਂਦੀ ਰੋਪੜ ਅਨੰਦਪੁਰ ਤੱਕ ਜਾਂਦੀ। ਮੈਂ ਹੁਣ ਮੇਰੇ ਤੇਰੇ ਪਿੱਛੇ ਗੱਲ ਹੈ ਇਹ।
ਹੂੰ ਹੂੰ ਹੂੰ।
ਐਂ ਜਿਹੀਆਂ ਬਥੇਰੀਆਂ ਫਿਰਦੀਆਂ ਰਹੀਆਂ ਵੀ ਕਿਆ ਬਿਮਾਰੀ ਖੱਟਣ ਹੈ।
ਹਾਂਜੀ ਹਾਂਜੀ।
ਹੁਣ ਜਿਹੜਾ ਸਾਫ ਬੰਦਾ ਹੈ, ਉਹਦਾ ਪਤਾ ਵੀ ਕਿਸੇ ਨਾਲ ਹੈ ਹੀ ਨਹੀਂ, ਉਹ ਬੰਦੇ ਨਾਲ ਕਰਨ ਦਾ ਫਾਇਦਾ ਹੁੰਦਾ।
ਠੀਕ ਆ ਠੀਕ ਆ।
ਪਰ ਤਾਂ ਵੀ ਰੀਝ ਨਾਲ ਰਹਿਣਾ ਮੇਰੇ ਨਾਲ।
ਹਾਂਜੀ ਹਾਂਜੀ।
ਜੇਕਰ ਮੈਂ ਤੈਨੂੰ ਕਹੂੰਗਾ ਰੀਝ ਨਾਲ ਦਿਨ ਕਿਤੇ ਜਾਉ ਲੱਗਿਆ ਸਵਾਰ ਕੇ ਕਰਾਈ ਦੇਣੀ।
ਠੀਕ ਆ ਠੀਕ ਆ।
ਹੋਰ ਦੱਸ ਹੁਣ ਮੈਨੂੰ ਕਿਆ ਪੁੱਛਣਾ ਤੈਂ?
ਬਸ ਬਸ ਆਇਆ ਪੁੱਛਣਾ ਤਾਂ ਮੈਂ ਤਾਂ।
ਤੇ ਆ ਚੁੰਨੀਆਂ ਦਊਂਗੀ ਤੂੰ?
ਹੂੰ।
ਮੈਂ ਛਾਤੀ ਨਾਲ ਲੱਗੂਗੀ ਮੜੀ।
ਚੱਲ ਦੇਖ ਲੂੰਗੇ।
ਮੈਂ ਦੇਖ ਲੂੰਗਾ ਹੁਣ। ਮੈਂ ਤੈਨੂੰ ਅੰਦਰ ਨੂੰ ਬੜੇ ਮੰਮੀ ਹਰ ਜਗ੍ਹਾ ਮੰਮੀ ਸੁਣ ਲਵੇ, ਫਿਰ ਤੂੰ ਆਪ ਨਹੀਂ ਆਪ ਵਿੱਚ ਬਚੀ ਬਚੀ ਜਾਂਦਾ ਫਿਰ ਚੀਜ਼ਾਂ ਤੇ ਅਸੀਂ ਆਪ ਬਚਣਾ।
ਠੀਕ ਆ ਠੀਕ ਆ।
ਆਪ ਦਾ ਉਹ ਇਲਾਜ ਕਰਨਾ ਜਿੱਦਣ ਲੱਗਦਾ ਏ।
ਠੀਕ ਠੀਕ ਆ।
ਉਹ ਤੈਂ ਕੋਸ਼ਿਸ਼ ਕਰੀ ਕਰਨੀ ਤੂੰ, ਮੈਂ ਵੀ ਮੈਂ ਮੈਂ ਤਾਂ ਪਾਸਾ ਸਾਫ ਹੁੰਦਾ, ਤੂੰ ਤੈਂ ਦੇਖਣਾ ਮੈਂ ਵੀ ਪਾਸੇ ਮੰਮੀ ਵੀ ਚੱਲ ਪਾ ਲੈਣੇ ਦੋ ਜੱਫੀਆਂ।
ਠੀਕ ਆ ਠੀਕ ਆ।
ਹਾਂ ਕਿ ਦਉ ਤਾਂ ਸਾਡਾ ਕਦੇ ਕਦੇ ਹੀ ਲੱਗਣਾ।
ਹਾਂਜੀ ਹਾਂਜੀ।
ਤੈਨੂੰ ਵੀ ਪਤਾ ਮੰਮੀ ਕਿਤੇ ਮਾੜਾ ਮੋਟਾ ਆਸਾ ਪਾਸਾ ਹੋਈ ਘੰਟੇ ਖਾਤਰ ਤਾਂ ਦਉ ਲੱਗੂਗਾ।
ਠੀਕ ਠੀਕ।
ਹਾਂ, ਤੂੰ ਹੋਰ ਦੱਸ।
ਨਹੀਂ ਨਹੀਂ, ਬਸ ਮੈਂ ਤਾਂ ਆਇਆ ਪੁੱਛਣਾ।
ਮੈਂ ਤੇ ਇੱਕ ਇੱਕ ਮਿੰਟ ਬਾਹਰ ਨਹੀਂ ਜਾਊਂਗਾ, ਤੈਨੂੰ ਦੱਸਦਾ ਕਿ ਪਤਾ ਹੀ ਨਹੀਂ ਲੱਗਣ ਦੇਣਾ। ਅਸੀਂ ਪਤਾ ਕਿ ਰੋਜ਼ ਕਰਨਾ ਸੀ ਉਹਦੇ ਸਾਹਮਣੇ ਪਿੱਟ ਬੋਲੇ ਕਰਨਾ, ਘੱਟ ਚੱਲੇ ਕਰਨਾ।
ਠੀਕ ਆ ਠੀਕ ਆ।
ਹਾਂ, ਜਿਹੜੀ ਅੰਦਰੂਨੀ ਆਪਣਾ ਪਿਆਰ ਅੰਦਰ ਦੇ ਆਪਣਾ ਪਿਆਰ ਚੱਲੀ ਚੱਲਣਾ।
ਹੂੰ ਹੂੰ ਹੂੰ।
ਅੰਦਰ ਦੇ ਮੈਂ ਤੇਰੇ ਨਾਲ ਪੂਰਾ ਪਿਆਰ ਕਰ ਕਰਦਾ।
ਠੀਕ ਆ।
ਮੇਰੇ ਮਨ ਵਿੱਚ ਤੇਰੇ ਖਾਤਰ ਨਾ ਇੰਨੀ ਜਗ੍ਹਾ ਜਿਹਦਾ ਕਤਨ ਕੋਈ ਨਹੀਂ।
ਨਹੀਂ, ਤੁਹਾਨੂੰ ਆਏ ਨੀ ਇਹ ਮੇਰੀ ਧੀ ਕੁੜੀਆਂ ਵਰਗੀ, ਮੈਂ ਵੀ ਆਖਾਂ ਤੁਹਾਡੀ ਬਹੂ ਆ। ਤੁਸੀਂ ਕਹਿੰਦੇ ਸ਼ੁਰੂ ਤੋਂ ਲੈਣ ਮਾਰਦਾ।
ਨਹੀਂ ਹੁਣ ਨਹੀਂ ਨਹੀਂ, ਕੋਈ ਗੱਡੀ ਨਾਲ ਦਿਲ ਮਿਲਦਾ ਹੁੰਦਾ ਤਾਂ ਉਹਦੇ ਨਾਲ ਹੋ ਜਾਂਦਾ। ਤੂੰ ਯਾਰ ਹੁਣ ਕਿਆ ਤੇਰੇ ਨਾਲ ਵੀ ਰੂਹ ਕਰੀ ਤੇ ਉਹਦੇ ਮੈਨੂੰ ਫੋਨ ਕਰਤਾ।
ਹੂੰ।
ਮੇਰੀ ਤੈਂ ਉਹ ਕਰਦੀ, ਤੇਰੀ ਵੀ ਕਰੀ, ਤਾਂ ਹੀ ਫੋਨ ਕਰਿਆ ਤੈਂ।
ਹੂੰ ਹੂੰ ਹੂੰ।
ਮੈਂ ਤੇਰੀ ਜਾਨ ਤੇ ਵੱਧ ਰੱਖਦਾ ਤੈਨੂੰ।
ਹੂੰ।
ਸੁਣਦੀ?
ਠੀਕ ਆ।
ਹਾਂ, ਜਿੱਕਰ ਤੂੰ ਕਹੇ ਕਰੂੰਗਾ ਮੈਂ ਤੇਰੇ ਨਾਲ ਹੈ, ਪੈਰ ਪੈਰ।
ਠੀਕ ਆ, ਠੀਕ ਆ।
ਤੇ ਤੈਨੂੰ ਜਾਨ ਤੇ ਵੱਧ ਹੈ ਤੂੰ।
ਠੀਕ, ਚੰਗਾ ਫਿਰ ਮੈਂ ਕੰਮ ਕਰ ਲਵਾਂ ਹੈਂ ਬਸ।
ਨਹੀਂ ਨਹੀਂ, ਗੱਲ ਗੱਲ ਸੁਣ, ਗੱਲ ਸੁਣ।
ਹੂੰ।
ਉਦੋਂ ਨੂੰ ਜਦ ਮੈਂ ਮੇਮ ਦੀ ਗੱਲ ਕਰਦਾ, ਤੂੰ ਕਹਿੰਦੀ ਮੈਂ ਕਿਹੜਾ ਮੇਮ ਤੇ ਘੱਟ ਹੈ। ਮੈਂ ਮੈਂ ਕਿਹਾ ਵੀ ਮੈਂ ਮੈਂ ਕਹਿਣ ਲੱਗਿਆ ਤੈਨੂੰ ਵੀ ਜੇ ਮੇਮ ਹੈ ਤਾਂ ਹੀ ਤਾਂ ਤੇਰੇ ਮਗਰ ਘੁੰਮਦਾ।
ਕਿਆ ਕਹਿੰਦੇ?
ਜਿੱਦਣ ਮੈਂ ਤੇਰੇ ਕੋਲ ਮੇਮ ਦੀ ਗੱਲ ਕਰਦਾ ਤਾ।
ਕਾਹਦੀ?
ਮੇਮ ਦੀ, ਮੈਂ ਕਿਹਾ ਮੈਂ ਅਫਸਰ ਦੀ ਮੇਮਾਂ ਨਾਲ ਰਿਹਾ।
ਹਾਂਜੀ ਹਾਂਜੀ।
ਉਦੋਂ ਤੂੰ ਕਹਿੰਦੀ ਮੈਂ ਕਿਹੜਾ ਮੇਮ ਤੇ ਘੱਟ ਹੈ।
ਹਾਂ।
ਮੈਂ ਤਾਂ ਅਹ, ਮੈਂ ਤਾਂ ਹੀ ਤੈਨੂੰ ਕਹਿਣ ਲੱਗਿਆ ਵੀ ਮੈਂ ਤਾਂ ਹੀ ਤਾਂ ਤੇਰੇ ਮਗਰ ਘੁੰਮਦਾ ਵੀ ਵੀ ਮੇਮ ਹੈ।
ਅੱਛਾ ਅੱਛਾ, ਚਲੋ ਠੀਕ ਹੈ।
ਸਰੀਰ ਤੇਰਾ ਬਹੁਤ ਕੰਮ ਦਾ।
ਹੂੰ ਹੂੰ।
ਮੇਰੇ ਤਾਂ ਬਹੁਤ ਪਸੰਦ ਲੱਗਿਆ, ਮੈਂ ਤਾਂ ਹੀ, ਨਹੀਂ ਤਾਂ ਭੈਣ ਚ ਦੁਨੀਆ ਫਿਰਦੀ ਹੈ।
ਹੂੰ, ਤਾਂ ਹੀ ਝਾਕੀ ਜਾਂਦੇ ਬੈਠ ਕੇ ਵਿਹੜੇ 'ਚ।
ਹਾਂ, ਤਾਂ ਹੀ ਤਾਂ ਹੀ ਸਰੀਰ ਬਹੁਤ ਕੰਮ ਦਾ ਲੱਗਦਾ ਤੇਰਾ ਮੈਨੂੰ।
ਹੂੰ ਹੂੰ।
ਹਾਂ, ਇਹ ਸਰੀਰ ਤੇਰਾ ਮੈਂ ਕਹਿੰਦਾ ਸ਼ਾਇਦ ਹੀ ਕਿਸੇ ਜਨਾਨੀ ਦਾ ਹੋਵੇ।
ਹਾਂ, ਚਲੋ ਠੀਕ ਆ ਫਿਰ ਹੈਂ, ਮੈਂ ਕੰਮ ਕਰ ਲਵਾਂ।
ਹੈਂ? ਗੱਲ ਤਾਂ ਗੱਲ ਸੁਣ ਪਹਿਲਾਂ ਮੇਰੀ।
ਹਾਂਜੀ।
ਗੱਲ ਸੁਣ ਲੈ ਬਸ, ਹੁਣ ਮੈਂ ਤੇਰੇ ਬਹਿ ਉੱਪਰ ਪੱਕਾ, ਬਸ ਤੇ ਤੇ ਪੈਰ ਜਿੱਧਰ ਨੂੰ ਕਹੂੰਗਾ ਉੱਧਰ ਨੂੰ ਲਾਉਂਗਾ।
ਹਾਂਜੀ। ਠੀਕ ਠੀਕ ਆ।
ਪਰ ਅੱਜ ਇੱਕ ਵਾਰੀ ਛਾਤੀ ਨਾਲ ਲੱਗੀ ਪਾਸਾ ਪਾਸਾ ਹੋ ਕੇ।
ਠੀਕ ਆ, ਠੀਕ ਆ।
ਪਿਆਰ ਦੀ ਜੱਫੀ ਪਾਈ ਜਿਹੜੀ ਸਾਰੀ ਜ਼ਿੰਦਗੀ ਲੈ ਸਾਡਾ ਭਾਫ ਨਾ ਨਿਕਲੇ।
ਠੀਕ ਆ, ਠੀਕ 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 ਆ।
ਤਾਂ ਪਾਈ ਜੱਫੀ, ਤਾਂ ਪਾਈ ਜੱਫੀ।
ਹਾਂਜੀ ਹਾਂਜੀ। ਠੀਕ ਆ, ਠੀਕ ਹਾਂਜੀ ਹਾਂਜੀ।
ਪੱਕਾ ਪਾਉਂਗੀ?
ਹਾਂ ਹਾਂ।
ਹਾਂ, ਪਿਆਰ ਦੀ ਜੱਫੀ ਪਾਈ ਮੈਂ ਜਿਹੜੇ ਸਾਰੀ ਜ਼ਿੰਦਗੀ ਆਪਣਾ ਪਿਆਰ ਚੱਲਿਆ ਦੋਵਾਂ ਦਾ, ਪਤਾ ਵੀ ਨਾ ਲੱਗਿਆ ਕਿਸੇ ਨੂੰ।
ਠੀਕ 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 ਆ।
ਸੁਣ, ਮੈਂ ਤੇਰੇ ਬਿਨਾਂ ਇੱਕ ਮਿੰਟ ਨਹੀਂ ਵੱਜਦਾ।
ਹਾਂਜੀ। ਹਾਂਜੀ।
ਮੈਂ ਤਾਂ ਚੌਵੀ ਘੰਟੇ ਤੇਰੇ ਤੇ ਨਿਗਾਹ ਰੱਖਦਾ ਵੀ ਤੂੰ ਵੀ ਕਹਿੰਦੀ ਕਿਆ ਦੇਖੀ ਜਾਂਦੇ ਐ।
ਹੂੰ।
ਮੈਂ ਗਿਆ ਨੀ ਇੱਕ ਦੋ ਵਾਰੀ।
ਮੈਂ ਬਹੁਤ ਵਾਰੀ ਗਿਆ ਵਾ, ਤੁਸੀਂ ਕਿਆ ਦੇਖੀ ਜਾਂਦੇ ਮੇਰੇ ਕੰਨੀ ਨੂੰ?
ਜਿਹਦਾ ਦਿਲ ਮਿਲਿਆ ਵਾ ਹੁੰਦਾ ਉਹੀ ਬੰਦਾ ਦੇਖਦਾ ਹੁੰਦਾ।
ਹੂੰ ਹੂੰ।
ਮੈਂ ਤੇ ਦੇ ਤੂੰ ਮੈਨੂੰ ਮੇਰੇ ਪਾਸ ਸਕੂਟਰੀ ਤੇਰੇ ਕਰਕੇ ਲਈ ਮੈਂ।
ਹੂੰ।
ਬਾਕੀ ਹੁਣ ਵੀ ਤੈਨੂੰ ਕਿਸੇ ਖਰਚੇ ਪਰ ਤੇਰੇ ਅੱਗਾ ਪਿੱਛਾ ਜੋ ਵੀ ਤੈਨੂੰ ਦੇਣਾ ਮੈਂ ਅੱਗਾ ਪਿੱਛਾ ਸਭ ਕਰੀ ਜਾਣਾ ਤੇਰਾ ਆਪੇ, ਪਤਾ ਵੀ ਨੀ ਲੱਗਣ ਦੇਣਾ ਮੈਂ ਕਿਸੇ।
ਠੀਕ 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 ਆ।
ਹਾਂ, ਪਤਾ ਵੀ ਨੀ ਲੱਗਣ ਦੇਣਾ। ਦੇਖ, ਤੇਰੀ ਇੱਜ਼ਤ ਹੈ, ਮੇਰੀ ਇੱਜ਼ਤ ਹੈ।
ਠੀਕ ਠੀਕ ਆ।
ਸੁਣ ਕੇ ਉਹ ਹੁਣ ਤੇਰਾ ਡੈਡੀ ਆਇਆ, ਮੈਂ ਮੈਂ ਕਿਹਾ ਵੀ ਲੜੇ ਝਗੜੇ।
ਹਾਂਜੀ।